ਪੰਜਾਬ ਦੇ ਫਾਈਨੈਂਸ ਮਿਨਿਸਟਰ ਸਾਹਿਬ ਨੇ ਬਜਟ ਪੇਸ਼ ਕੀਤਾ। ਇਹ ਬਜਟ ਦੇ ਵਿੱਚ ਉਹਨਾਂ ਨੇ ਦੱਸਿਆ ਵੀ ਬਹੁਤ ਘੱਟ ਹੈ ਤੇ ਲਪੋਇਆ ਹਕੂਮਤ ਦਾ ਹੈ। ਤੁਸੀਂ ਇਸ ਬਜਟ ਦੇ ਵਿੱਚ ਸਰਕਾਰੀ ਆંકੜੇ ਦਿੱਤੇ ਆ ਕਿ ਜਿਹੜਾ ਕਰਜ਼ਾ ਤੁਹਾਡੇ ਪਹਿਲੇ ਸਾਲ 31000 ਸੀ ਉਹ ਦੂਸਰੇ ਸਾਲ 36000 ਹੋ ਗਿਆ। ਹੁਣ ਉਹ ਕਰਜ਼ਾ 24-25 ਦੇ ਵਿੱਚ ਯਾਨੀ ਜਿਹੜੇ ਇਸ ਸਾਲ ਦੇ ਵਿੱਚ ਉਹ 38000 ਕਰੋੜ ਤੋਂ ਉੱਤੇ ਹੋਵੇ। ਇਹਦਾ ਮਤਲਬ ਜਿਹੜਾ ਤੁਸੀਂ ਇਹ ਐਸਟੀਮੇਟ ਦਿੱਤਾ ਹੈ ਕਿ ਕਰਜ਼ਾ ਵਧੇਗਾ ਇਹ 40000 ਕਰੋੜ ਦੇ ਲਾਗੇ ਤੱਕ ਇਹ ਜਾਊਗਾ ਜਿਸ ਤਰ੍ਹਾਂ ਦੀ ਤੁਹਾਡੇ ਹਿਸਾਬ ਦਾ ਉਹਨੇ। ਅਗਲੀ ਚੀਜ਼ ਤੁਸੀਂ ਦੱਸੀ ਹੈ ਫਿਸਕਲ ਡੈਫਿਸਟ। ਮੈਂ ਕੱਲ ਵੀ ਪੰਜਾਬੀਆਂ ਨੂੰ ਸਮਝਾਇਆ ਸੀ ਕਿ ਜੇ ਮੇਰੀ ਆਮਦਨ ਇੰਨੀ ਹੈ ਔਰ ਖਰਚਾ ਇੰਨਾ ਵੱਧ ਹੈ ਤੇ ਉਹ ਜਿੰਨਾ ਵੱਧ ਹੈ ਉਹ ਫਿਸਕਲ ਡੈਫਿਸਟ ਹੁੰਦਾ ਹੈ। ਤੁਸੀਂ ਪਿਛਲੀ ਵਾਰ ਦਾ ਫਿਸਕਲ ਡੈਫਿਸਟ ਥੋੜਾ 26000 ਕਰੋੜ ਰੁਪਈਆ ਮਤਲਬ ਤੁਹਾਡੀ ਆਮਦਨ ਤੋਂ 26000 ਕਰੋੜ ਰੁਪਈਏ ਖਰਚੇ ਵੱਧ ਸੀ ਤੇ ਤੁਸੀਂ ਇਸ ਸਾਲ ਦੇ ਦੱਸ ਰਹੇ ਹੋ 30000 ਕਰੋੜ ਰੁਪਈਏ ਖਰਚੇ ਵੱਧ ਹੋਣਗੇ ਯਾਨੀ ਤੁਸੀਂ ਇਸ ਗੱਲ ਦਾ ਪੂਰੀ ਤਰ੍ਹਾਂ ਇਸਤਿਖਬਾਲ ਕਰ ਰਹੇ ਹੋ ਕਿ ਸਰਕਾਰ ਕਰਜ਼ਿਆਂ ਦੇ ਉੱਤੇ ਚਲੇ ਸਮਝ ਨਹੀਂ ਨੰਬਰ 3 ਜਿਹੜੀ ਸਭ ਤੋਂ ਵੱਡੀ ਚੀਜ਼ ਹੈ ਤੁਸੀਂ ਇਸ ਦਾ ਵੀ ਇਸਤੇਮਾਲ ਕੀਤਾ ਕਿ ਜਿਹੜਾ ਡੈਟ ਸਰਵਿੰਗ ਹੈ ਤੇ ਅਸੀਂ ਕਰਜ਼ਿਆਂ ਦੇ ਉੱਤੇ ਸੂਰਮਾ ਲੂ ਕੇ ਮੋੜਨਾ ਸਾਡੀ ਦੇਣਦਾਰੀ ਹੈ ਉਹ ਵੀ 2000 ਕਰੋੜ ਰੁਪਏ ਵਧੂਗਾ ਪਹਿਲਾਂ 35 ਹੁੰਦਾ ਸੀ ਹੁਣ 37000 ਤੋਂ ਉੱਤੇ ਕਰੋੜ ਹੋਊਗਾ ਮਤਲਬ ਹਰੇਕ ਚੀਜ਼ ਦੇ ਵਿੱਚ ਇਹ ਮੰਨਿਆ ਗਿਆ ਸਰਕਾਰ ਨੂੰ ਕਿ ਭਾਈ ਸਰਕਾਰ ਜਿਹੜੀ ਹੈ ਉਹ ਕਰਜ਼ਿਆਂ ਤੇ ਚੱਲ ਰਹੀ ਐ ਤੇ ਕਰਜ਼ਾ ਮੋੜਨ ਵਾਸਤੇ ਕਰਜ਼ੇ ਲੈ ਰਹੀ ਐ ਐਗਰੀਕਲਚਰ ਦਾ ਬਜਟ ਵੀ ਉੱਥੇ ਖੜਾ ਐ ਹਾਰਟੀਕਲਚਰ ਵਾਸਤੇ ਕਿ ਉਹ ਕੈਪਟਲ 100 200 ਬਜਟ ਕੱਟ ਕਰ ਦਿੰਦਾ ਹੁੰਦਾ ਸੀ ਉਮਰੇ ਹੀ ਖੜਾ 13000 ਕਰੋੜ ਸਮਝ ਲਈ ਕੋਈ ਚੀਜ਼ ਉਹ ਲਿਪਾ ਕੋਈ ਚੀਜ਼ ਹੀ ਹੋਏ ਸਮਝ ਲਈ ਲੇਕਿਨ ਸਭ ਤੋਂ ਵੱਡਾ ਸਵਾਲ ਫਾਈਨੈਂਸ ਮਿੰਿਸਟਰ ਸਾਹਿਬ ਭਗਵਾਨ ਤਾਂ ਮਾਨ ਜੀ ਮੈਂ ਤੁਹਾਨੂੰ ਪੁੱਛਦਾ ਕਿ ਲੇਖਾ ਜੋਖਾ ਜਿਹੜਾ ਤੁਸੀਂ ਦਿੱਤਾ ਹੈ ਬਜਟ ਲੇਖਾ ਜੋਖਾ ਹੀ ਹੁੰਦਾ। ਤੁਸੀਂ ਦੱਸਦੇ ਖਰਚੇ ਇੰਨੇ, ਖਰਚੇ ਇੰਨੇ, ਖਰਚੇ ਇੰਨੇ। ਉਹ ਭਾਈ ਇਹ ਤਾਂ ਦੱਸੋ ਆਮਦਨ ਕਿੱਥੋਂ? ਇਹਦਾ ਤੁਹਾਡੇ ਕੋਲ ਕੋਈ ਵਾਅਦਾ ਨਹੀਂ। ਆਮਦਨ ਕਿੱਥੋਂ ਆਣੀ ਹੈ? ਤਾਹੀ ਪਾਲਿਸੀ ਬਣੂਗਾ। ਪਾਲਿਸੀ ਤਾਂ ਗੱਲ ਹੀ ਨਹੀਂ ਕਰਦੇ ਤੁਸੀਂ। ਤੇ ਜੇ ਪਾਲਿਸੀ ਬਣਾਉਂਦੇ ਤੇ ਪਾਲਿਸੀ ਬਿਨਾ ਬਜਟ ਨਹੀਂ ਐਲੋਕੇਸ਼ਨ ਦੇ ਨਹੀਂ ਬਣਦੀ। ਤੁਸੀਂ ਕਿਸੇ ਪਾਲਿਸੀ ਦੀ ਬਜਟਰੀ ਐਲੋਕੇਸ਼ਨ ਦਿੱਤੀ? ਤੁਹਡੇ ਕੋਲ ਕੋਈ ਬਜਟ ਦੀ ਅਲੋਕੇਸ਼ਨ ਹੈ ਨਹੀਂ ਤੁਹਾਡੇ ਕੋਲ ਪੈਸੇ ਹੈ ਨਹੀਂ ਇਸ ਕਰਕੇ ਮੈਂ ਕਹਿੰਨਾ ਕਿ ਪ੍ਰੋਬਲਮਾਂ ਹੀ ਪ੍ਰੋਬਲਮਾਂ ਦੱਸਦੇ ਰਹਿੰਦੇ ਹੋ ਹੱਲ ਵੀ ਤਾਂ ਦੱਸੋ ਹੱਲ ਇਸ ਕਰਕੇ ਨਹੀਂ ਕਿ ਜਿਹੜੀ ਪਲੈਨਿੰਗ ਕਮਿਸ਼ਨ ਦੀ ਚਿੱਠੀ ਲੱਗੀ ਹੋਈ ਹੈ ਜਿਹਨੂੰ ਅਸੀਂ ਕਹਿੰਦੇ ਹਾਂ ਕਿ ਗੁੱਡ ਇਕਨੋਮਿਕਸ ਗੁੱਡ ਮੈਨੇਜਮੈਂਟ ਇਕਨੋਮਿਕ ਪਾਲਿਸੀ ਜਿਹੜਾ ਵਿੱਤੀ ਸੰਕਟ ਇਹਦਾ ਤੁਸੀਂ ਇਸਤੇਮਾਲ ਕਰ ਰਿਆ ਯੂ ਹੈਵ ਤੁਸੀਂ ਸਾਰੀ ਦੁਨੀਆ ਨੂੰ ਇਹ ਦੱਸਤਾ ਕਿ ਪੰਜਾਬ ਇੱਕ ਪ੍ਰੇਕੀਰੀਅਸ ਸਿਚੁਏਸ਼ਨ ਚ ਹੈ ਇੱਕ ਬੜੀ ਖਤਰਨਾਕ ਸਿਚੁਏਸ਼ਨ ਚ ਹੈ ਫਾਈਨੈਂਸ਼ੀਅਲ ਐਮਰਜੈਂਸੀ ਪਰ ਤੁਸੀਂ ਇਹ ਨਹੀਂ ਦੱਸਿਆ ਕਿ ਕੱਢਣਾ ਕਿਉਂ ਸੀਐਮ ਸਾਹਿਬ ਜਿਹੜਾ ਮਾਫੀਆ ਚਲਾਉਂਦੇ ਹੋ ਨਾ ਇਹਨੂੰ ਬੰਦ ਕਰਨ ਦਾ ਕੋਈ ਪ੍ਰਾਪਤਾਨ ਕਰ ਮੈਂ ਤੋ 10000 ਕਰੋੜ ਰੁਪਏ ਰੇਤੇ ਜਿ ਨਿਕਲੂਗਾ ਤੁਹਾਡਾ ਸੁਪਰੀਮੋ ਕਹਿ ਗਿਆ ਸੀ ਬੋਲ ਗਿਆ ਠੀਕ ਹੈ ਕੱਟੋ ਕੱਟ ਨਹੀਂ ਤੀ ਤੋਂ 40000 ਕਰੋੜ ਰੁਪਿਆ ਸ਼ਰਾਬ ਤੋਂ ਗੋਆ ਇਹ ਤੁਹਾਨੂੰ ਲਿਸੈਂਸ ਦਿੱਤੇ ਹਨ ਮਤਰਾ ਇਹ ਤੋਂ ਕਾਲੇ ਪੀਨੇ ਹੋ 13000 ਕਰੋੜ ਦਿੱਤਾ L1 ਨਹੀਂ ਤੇ ਠੇਕੇਦਾਰਾਂ ਦੇ ਥੱਲੇ ਥੱਲੇ ਹੋਏ ਠੀਕ ਹੈ ਤੇ ਜਿਹਦੀ ਮੋਨੋਪੋਲੀ ਬਣਾਈ ਹੈ ਕੇਬਲ ਚ ਜ਼ਮੀਨਾਂ ਹੋਰ ਲੱਲਾਪਾ ਪੜੇ ਆ ਰਾਮ ਨਾਲ ਤੁਸੀਂ ਇਹ ਦੰਗ ਜੇ ਮਾਰ ਦਿੰਦੇ ਸੀ ਠੀਕ ਹੈ ਇਹ ਬਜਟ ਪੰਜਾਬ ਨੂੰ ਕਿਤੇ ਅੱਗੇ ਨਹੀਂ ਲਿਜਾ ਰਿਹਾ ਪੰਜਾਬ ਨੂੰ ਪਿੱਛੇ ਕਰ ਰਿਹਾ ਥੋੜਾ ਤਾਂ ਉਹ ਹੱਲ ਹੋ ਗਿਆ ਸੀ ਉਜ਼ਾਰ टू स्टेप फॉरवर्ड वन स्टेप बैकवर्ड वन स्टेप फॉरवर्ड थ्री स्टेप बैकवर्ड सिचुएशन जागो पंजीओ क्रांति होना भाग भगवंत मान साहब जनता आती है